ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਛੇ ਸੱਤ ਦਿਨਾਂ ਦੇ ਮੌਸਮ ਦੀ, ਯਾਨੀ ਕਿ ਪੰਜ ਸਤੰਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ ਤੇ ਮੌਨਸੂਨ ਦੇ ਮੀਂਹ ਕਿੰਨੇ ਕੁ ਲੱਗਣਗੇ, ਕਿੰਨੇ ਕੁ ਐਕਟਿਵ ਰਹੇਗੀ ਮੌਨਸੂਨ, ਤੇ ਇੱਕ ਵੈਸਟਰਨ ਡਿਸਟਰਬੈਂਸ ਯਾਨੀ ਕਿ ਪੱਛਮੀ ਸਿਸਟਮ ਜਿਹੜਾ ਕਿ ਸਰਗਰਮ ਹੋ ਚੁੱਕਿਆ, ਇਹਦੇ ਸਦਕਾ ਕਿੰਨੇ ਕੁ ਮੀਂਹ ਲੱਗਣਗੇ ਆਉਂਦੇ ਦਿਨਾਂ ਦੇ ਵਿੱਚ। ਸੋ ਅੱਜ ਰਾਤ ਵੀ ਕੁਛ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ ਤੇ ਅੱਜ ਦਿਨ ਦੇ ਵਿੱਚ ਜਿਵੇਂ ਕਿ ਤੁਹਾਨੂੰ ਸਵੇਰੇ ਅਪਡੇਟ ਦਿੱਤੀ ਸੀ ਕਿ ਪੱਛਮੀ ਸਿਸਟਮ ਦੇ ਸਦਕਾ ਕਾਫੀ ਖੇਤਰਾਂ ਦੇ ਵਿੱਚ ਅੱਜ ਮੀਂਹ ਦੇ ਆਸਾਰ ਹੋਣਗੇ ਤੇ ਕਾਫੀ ਖੇਤਰਾਂ ਤੱਕ ਅੱਜ ਮੀਂਹ ਪਹੁੰਚਿਆ, ਕਿਤੇ ਹਲਕੇ, ਕਿਤੇ ਦਰਮਿਆਨੇ, ਕਿਤੇ ਤਗੜੀ ਝੱਟ ਵੀ ਮੀਂਹਾਂ ਦੀ ਵੇਖਣ ਨੂੰ ਮਿਲੀ, ਖਾਸ ਕਰ ਮਾਝਾ ਤੇ ਕੁਛ ਮਾਲਵੇ ਦੇ ਜ਼ਿਲ੍ਹਿਆਂ ਦੇ ਵਿੱਚ। ਸੋ ਆਉਂਦੇ ਜਿਹੜੇ ਦਿਨ ਨੇ ਜੀ, ਪੱਛਮੀ ਸਿਸਟਮ ਪੂਰਾ ਜੌਬਨ 'ਤੇ ਰਹੇਗਾ। ਪੱਛਮੀ ਸਿਸਟਮ ਨਾਲ ਜਦੋਂ ਮੌਨਸੂਨ ਦੀਆਂ ਪੌਣਾਂ ਟਕਰਾਉਣਗੀਆਂ ਤੇ ਸਾਰਾ ਸਪੈਲ ਹੈ ਜਿਹੜਾ ਮੀਂਹਾਂ ਦਾ, ਉਹ ਪੰਜਾਬ ਦੇ ਵਿੱਚ ਤੇ ਪਹਾੜਾਂ ਦੇ ਵਿੱਚ ਤੇ ਨਾਲ ਲੱਗਦੇ ਸੂਬਿਆਂ ਦੇ ਵਿੱਚ ਤਕੜੇ ਮੀਂਹ ਦੇ ਰੂਪ ਵਿੱਚ ਵੇਖਣ ਨੂੰ ਮਿਲੇਗਾ। ਸੋ ਪੰਜਾਬ ਦੇ ਕਹਿ ਲਈਏ ਕਿ ਪਝੱਤਰ ਤੋਂ ਲੈ ਕੇ ਅੱਸੀ ਪਰਸੈਂਟ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ। ਕਿਤੇ ਕਿਤੇ ਹਲਕੇ, ਕਿਤੇ ਦਰਮਿਆਨੇ, ਕਿਤੇ ਤਗੜੀ ਝੱਟ ਮੀਂਹ ਦੀ ਲੱਗ ਸਕਦੀ ਹੈ। ਮਾਲਵੇ ਦੇ ਦੋ ਤਿੰਨ ਜ਼ਿਲ੍ਹੇ ਐਸੇ ਹੋ ਸਕਦੇ ਨੇ ਜਿੱਥੇ ਅਤੀ ਭਾਰੀ ਮੀਂਹ ਵੀ ਲੱਗ ਸਕਦੇ ਨੇ, ਭਾਵੇਂ ਉਹ ਪੱਛਮੀ ਜ਼ਿਲ੍ਹੇ ਹੋਣ ਜਾਂ ਫਿਰ ਕੇਂਦਰੀ ਮਾਲਵੇ ਦੇ ਜ਼ਿਲ੍ਹੇ ਹੋਣ। ਸੋ ਆਉਂਦੇ ਦਿਨਾਂ ਦੇ ਵਿੱਚ ਕਾਫੀ ਖੇਤਰਾਂ ਤੱਕ ਮੀਂਹ ਪਹੁੰਚਣਗੇ, ਜਿੱਥੇ ਜਿਹੜੇ ਖੇਤਰ ਜਿਹੜੇ ਇੱਧਰ ਪਹਾੜਾਂ ਦੀ ਰੇਂਜ 'ਚ ਆਉਂਦੇ ਆ, ਇਹਨਾਂ ਖੇਤਰਾਂ ਦੇ ਵਿੱਚ ਵੀ ਭਾਰੀ ਮੀਂਹ ਦੇ ਆਸਾਰ ਨੇ। ਡੈਮਾਂ ਦੀ ਜੇਕਰ ਗੱਲ ਕਰਦੇ ਹਾਂ, ਭਾਵੇਂ ਉਹ ਭਾਖੜਾ ਹੈ, ਪੌਂਗ ਡੈਮ ਹੈ, ਇਹ ਹੌਲੀ ਹੌਲੀ ਜਿਹੜਾ ਆ ਪਾਣੀ ਦਾ ਲੈਵਲ ਨੀਚੇ ਮੇਨਟੇਨ ਕਰਨ 'ਤੇ ਜਿਹੜਾ ਬੀ ਬੀ ਐਮ ਬੀ ਪ੍ਰਸ਼ਾਸਨ ਲੱਗਿਆ ਹੋਇਆ। ਜਿੱਥੇ ਪੌਂਗ ਡੈਮ ਦੀ ਕਪੈਸਿਟੀ ਤੇਰ੍ਹਾਂ ਸੌ ਨੱਬੇ ਲੈਵਲ ਹੈ, ਉਹਦੀ ਹਜੇ ਕਪੈਸਿਟੀ ਤੋਂ ਉੱਤੇ ਪਾਣੀ ਚੱਲਦਾ ਹੋਇਆ। ਤੇਰ੍ਹਾਂ ਸੌ ਇਕਿਆਨਵੇਂ 'ਤੇ ਪਾਣੀ ਇਸ ਵੇਲੇ ਦਾ ਜਿਹੜਾ ਲੈਵਲ ਹੈ, ਉਹਨੂੰ ਥੱਲੇ ਲਿਆਉਣ ਦੀ, ਜੋ ਉਹਨੂੰ ਮੇਨਟੇਨ ਕਰਨ ਦੀ ਕੋਸ਼ਿਸ਼ ਬੀ ਬੀ ਐਮ ਬੀ ਪ੍ਰਸ਼ਾਸਨ ਕਰ ਰਿਹਾ। ਇਸ ਲਈ ਪਾਣੀ ਰਿਲੀਜ਼ ਕੀਤਾ ਜਾ ਰਿਹਾ ਉਸੇ ਮਾਤਰਾ ਦੇ ਵਿੱਚ, ਇੱਕ ਲੱਖ ਕਿਊਸਕ ਦੇ ਕਰੀਬ ਬਿਆਸ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ। ਰਾਵੀ ਦੀ ਵੀ ਜਿਹੜੀ ਰਾਵੀ ਨਦੀ ਦੇ ਵਿੱਚ ਵੀ ਪਾਣੀ ਉਸੇ ਤਰ੍ਹਾਂ ਰਿਲੀਜ਼ ਕੀਤਾ ਜਾ ਰਿਹਾ। ਸੋ ਇਸ ਲਈ ਹੜ੍ਹਾਂ ਵਾਲੇ ਪੱਖ ਤੋਂ ਹਾਲੇ ਫਿਲਹਾਲ ਦੋ ਤਿੰਨ ਦਿਨ ਰਾਹਤ ਨਹੀਂ ਹੈ। ਜਦੋਂ ਤੱਕ ਪਾਣੀ ਪਿੱਛੋਂ ਰਿਲੀਜ਼ ਕੀਤਾ ਜਾਂਦਾ ਜਿਹੜਾ ਉਹ ਘੱਟ ਨਹੀਂ ਜਾਂਦਾ, ਤੇ ਫਿਰ ਉਦੋਂ ਤੱਕ ਹੜ੍ਹਾਂ ਦੇ ਵਿੱਚ ਕੋਈ ਰਾਹਤ ਨਹੀਂ ਹੋਏਗੀ। ਹੜ੍ਹਾਂ ਦੇ ਵਿੱਚ ਜਿੱਥੇ ਹੜ੍ਹ ਆਏ ਹੋਏ ਨੇ, ਪਾਣੀ ਦਾ ਲੈਵਲ ਉਸੇ ਤਰ੍ਹਾਂ ਫਿਲਹਾਲ ਰਹੇਗਾ। ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਅੱਜ ਮੌਸਮ ਵਿਭਾਗ ਨੇ ਜਾਰੀ ਕੀਤੀ ਆ ਮੌਸਮ ਨੂੰ ਲੈ ਕੇ। ਅਗਲੇ ਬਹੱਤਰ ਘੰਟਿਆਂ ਦੇ ਲਈ ਅਲਰਟ ਆ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ। ਭਾਰੀ ਮੀਂਹ ਦੇ ਜਿਹੜੇ ਯੈਲੋ ਅਲਰਟ ਆ ਜਿਹੜੇ ਜਾਰੀ ਕੀਤੇ ਗਏ ਨੇ। ਅੱਜ ਔਰੇਂਜ ਅਲਰਟ ਜਾਰੀ ਕੀਤੇ ਗਏ ਸੀ, ਕੱਲ੍ਹ ਤੇ ਪਰਸੋਂ ਦੇ ਲਈ ਜਿਹੜੇ ਆ ਯੈਲੋ ਅਲਰਟ ਪੰਜਾਬ ਦੇ ਵਿੱਚ ਜਾਰੀ ਕੀਤੇ ਜਾ ਚੁੱਕੇ ਨੇ। ਧੰਨਵਾਦ।